ਜਾਨਵਰ ਖੜੇ ਆ। ਨਸਲ ਦਾ ਚਾਹਵਾਨ। ਲਓ ਕਰੋ ਚੈੱਕ। ਇਹ ਵੀ ਪੌਣੀ ਨੁਕਰੀ ਹੈ, ਟੱਟ ਟੁੱਟ ਇਹਦਾ ਵੀ ਸਾਰਾ ਚਿੱਟਾ ਹੀ ਆ। ਦੇਖੋ ਧੌਣ ਧੌਣ ਬਾਡਾ ਕਿੱਡਾ। ਤੇ ਜਿਹੜੀ ਮੇਰੇ ਭਰਾ ਦੇ ਪਸੰਦ ਹੋਈ ਦੇਖ ਲਓ, ਘੋੜੀ ਦਾ ਰੰਗ ਰੁੰਗ ਬਹੁਤ ਸੋਹਣਾ। ਦੇਖੋ ਕਿੰਨੀ ਸੋਹਣੀ ਰੰਗ ਦੀ ਆ, ਮੱਥੇ ਪਟਾ, ਪੂਰੀ ਚੰਗੀ ਘੋੜੀ ਆ, ਮੰਨ ਲਓ ਬਾਡੀ ਵਾਲੀ ਘੋੜੀ ਆ ਜਿਹੜੇ ਭਰਾ। ਲਓ ਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਜਾਨਵਰ ਨਵੇਂ ਜਿਹੜੇ ਆਏ ਆ ਉਹਨਾਂ ਦੀ ਵੀਡੀਓ ਦਿਖਾਵਾਂਗੇ। ਅੱਠ ਨੌ ਜਾਨਵਰ ਨਵੇਂ ਲਿਆ ਤੇ ਘੋੜੀਆਂ ਹੀ ਆ ਸਾਰੀਆਂ, ਕੋਈ ਬੱਚੀ ਨਹੀਂ, ਕੋਈ ਬਸ਼ੀਰਾ ਨਹੀਂ, ਕੋਈ ਘੋੜਾ ਨਹੀਂ, ਸਿਰਫ ਘੋੜੀਆਂ, ਉਹ ਵੀ ਮਾਰਵਾੜੀ ਤੇ ਚੰਬੀਆਂ ਸਿਰਫ। ਦੇਖੋ ਇੱਕ ਵਾਰ ਬਾਹਰੋਂ ਝਲਕ ਮਾਰ ਲਓ, ਲੰਮੀ ਜਿਹੀ ਵੀਡੀਓ ਹੋ ਜੂ। ਸਾਰੇ ਭਰਾ ਜੁੜ ਕੇ ਬੈਠੇ ਰਹੋ, ਜਾਨਵਰ ਸਾਰੇ ਦੇਖ ਲਓ, ਡਿਟੇਲ ਜਿਹੜੀ ਮੋਟੀ ਮੋਟੀ ਸਾਰੀ ਵਿੱਚ ਹੀ ਦੇ ਦਾਂਗੇ। ਬਾਕੀ ਆ ਕੇ ਫਾਰਮ ਤੇ ਐਡਰੈਸ ਵੀ ਤੁਹਾਨੂੰ ਦਿਖਾ ਦਿੰਦੇ ਆ, ਬਾਬਾ Jita Stud Farm, ਤੇ ਆ ਨੰਬਰ ਥੱਲੇ ਆ, ਆ ਕੇ ਡਿਟੇਲ ਦੇਖ ਕੇ ਸਾਰਾ ਤੁਹਾਡੇ ਮਤਲਬ ਦੇ ਹੋਏ ਤਾਂ ਸਾਹਮਣੇ ਦੇਖ ਕੇ ਸੌਦਾ ਕਰ ਲਿਓ। ਤੇ ਜੁੜੇ ਰਹੋ ਵੀਡੀਓ ਨਾਲ, ਕੱਲਾ ਕੱਲਾ ਜਾਨਵਰ ਲਾਉਂਦਾ ਦਿਖਾਉਂਦੇ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਦੇਖੋ ਚੰਬੀ ਘੋੜੀ, ਨੁਕਰੇ ਬੱਚੇ ਦੇਣ ਵਾਲੀ। ਹਾਂ, ਬਾਹਰ ਹੀ ਬੰਨੀ ਚੱਲੋ ਇਹਨਾਂ ਨੇ ਇੱਕ ਵਾਰ ਇੱਥੇ ਤੇ ਜੋ ਤਾਂ ਫੜ ਦੂ ਜੀ। ਲਓ ਜੀ ਕਰੋ ਚੈੱਕ। ਹੁਣ ਆ ਨੀਲੀ ਦੇਖੋ, ਪੰਜ ਕਹਿਣ ਨੀਲੀ, ਦੋ ਸਾਲ ਦੀ ਵਛੇਰੀ ਆ। ਕੰਨ ਕੁੰਨ ਦੀ ਵੀ ਸੁਨੱਖੀ ਆ, ਦੋ ਸਾਲ ਦੀ ਵਛੇਰੀ ਆ। ਮੰਨ ਲਓ ਮੇਟ ਵੀ ਕਰਾਈ ਹੋਈ ਆ ਮਿੱਤਰੋ, ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ। ਹੁਣ ਆ ਮਾਰਵਾੜੀ ਘੋੜੀ ਕਰੋ ਚੈੱਕ। ਕੰਨ ਕੁੰਨ ਬਹੁਤ ਜ਼ਿਆਦਾ ਬਰੀਕ, ਕੱਦ ਕੁੱਦ ਵੀ ਸੋਹਣਾ, ਲੈਂਥ ਵੀ ਸੋਹਣੀ ਆ ਪੂਰੀ, ਮੰਨ ਲਓ ਚੰਗੀ ਆ, ਮੱਥੇ ਫੁੱਲ। ਕੰਨ ਕੁੰਨ ਦੇਖ ਸਕਦੇ ਆ ਤੁਸੀਂ ਸਾਰਾ, ਕਾਲਾ ਰੰਗ ਆ। ਹਾਂਜੀ, ਤੇ ਨੰਬਰ ਚਾਰ ਤੇ ਆ ਗਲਡੀ ਚੰਬੀ ਚੈੱਕ ਕਰੋ, ਚਾਰੇ ਪੈਰ ਚਿੱਟੇ, ਢਿੱਡ ਚਿੱਟਾ, ਸਾਰਾ ਮੂੰਹ ਚਿੱਟਾ। ਲਓ ਜੀ, ਲੰਬੀ ਲੰਬੀ ਇਹ ਵੀ ਸੋਹਣੀ ਆ। ਪੈਰ ਪੂਰ ਦਾ ਸਾਈਜ਼ ਦੇਖੋ, ਪੈਰ ਦਾ ਸਾਈਜ਼ ਵੀ ਬਹੁਤ ਸੋਹਣਾ, ਧੌਣ ਧੂਣ ਲੰਮੀ ਆ, ਨੁਕਰੇ ਬੱਚੇ ਲੈਣ ਵਾਲੀ ਆ।
ਇੱਕ ਆ ਪੌਣੀ ਨੁਕਰੀ, ਸਾਰੀ ਚਿੱਟੀ ਆ ਉੱਤੇ ਫੁਲਕਾਰੀ ਸਮਝ ਲਓ ਇੱਕ ਹਿਸਾਬ ਦੀ, ਸੌ ਪਰਸੈਂਟ ਨੁਕਰੇ ਬੱਚੇ ਦੇ ਨੇ। ਤੇ ਕੀ ਵਾ ਗੱਭਣ ਆ ਖਾਲੀ?
ये हो गया बत्तीस तैंतीस दिन आज।
ਚੈੱਕ ਹੋ ਜੂ ਮਿੱਤਰੋ, ਚੈੱਕ ਕਰਾ ਦਾਂਗੇ ਆਪਾਂ, ਜਦੋਂ ਨੂੰ ਤੁਸੀਂ ਦੇਖਣ ਆਉਣਾ ਉਦੋਂ ਨੂੰ ਚੈੱਕ ਹੋਈ ਹੋ। ਤੇ ਜਿਹੜੀ ਮੇਰੇ ਭਰਾ ਦੇ ਪਸੰਦ ਹੋਈ ਦੇਖ ਲਓ, ਘੋੜੀ ਦਾ ਰੰਗ ਰੁੰਗ ਬਹੁਤ ਸੋਹਣਾ, ਦੇਖੋ ਕਿੰਨੀ ਸੋਹਣੀ ਰੰਗ ਦੀ ਆ। ਪੌਣੀ ਨੁਕਰੇ, ਸੱਠ ਇੰਚ ਹਾਈਟ ਆ, ਪੈਰ ਪੂਰ ਦਾ ਸਾਈਜ਼ ਸੂਜ ਬਹੁਤ ਸੋਹਣਾ, ਭਾਰੀ ਆ ਘੋੜੀ, ਚਾਲ ਚੂਲ ਵੀ ਸੋਹਣੀ। ਇੱਕ ਇਹਨਾਂ ਚੋਂ ਤਿੰਨ ਪੈਰ ਚਿੱਟੇ, ਇੱਕ ਚੰਬੀ ਤੇ ਇੱਕ ਨੀਲੀ, ਤਿੰਨ ਘੋੜੀਆਂ। ਬਾਡਾ ਬੁੱਡਾ ਦੇਖੋ ਘੋੜੀ ਦਾ ਕਿੰਨਾ ਚੰਗਾ ਦੋਸਤੋ, ਤਿੰਨ ਪੈਰ ਚਿੱਟੇ ਆ, ਮੱਥੇ ਪਟਾ, ਪੂਰੀ ਚੰਗੀ ਘੋੜੀ ਆ, ਮੰਨ ਲਓ ਬਾਡੀ ਵਾਲੀ ਘੋੜੀ ਆ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਬਾਈ ਬਾਡੀ ਵਾਲੀ ਘੋੜੀ ਚਾਹੀਦੀ, ਮਜ਼ਬੂਤ ਘੋੜੀ ਚਾਹੀਦੀ ਆ, ਤਾਂ ਆਹ ਘੋੜੀ ਦੇਖ ਸਕਦੇ ਆ। ਤਿੰਨ ਪੈਰ ਚਿੱਟੇ, ਮੱਥੇ ਪਟਾ, ਤੋਰੇ ਤੂਰੇ ਵੀ ਬਹੁਤ ਸੋਹਣੀ ਤੁਰਦੀ ਇਹਦੇ। ਤਕਰੀਬਨ ਦੋਸਤੋ ਸਵਾਰੀ ਦੀਆਂ ਸਾਰੀਆਂ ਘੋੜੀਆਂ ਬਹੁਤ ਚੰਗਾ ਤੁਰਦੀਆਂ। ਇੱਕ ਆ ਨੀਲੀ ਘੋੜੀ ਦੇਖੋ, ਇੱਕ ਰੰਗੀ ਨੀਲੀ ਦੇਖੋ, ਕੋਈ ਹੋਵੇ ਪੰਜਾਬ ਨਸਲ ਦਾ ਚਾਹਵਾਨ, ਲਓ ਕਰੋ ਚੈੱਕ। ਇੱਕ ਆ ਚੰਬੀ ਘੋੜੀ ਦੇਖੋ, ਇਹ ਆ ਗੱਭਣ, ਇਹ
है जी। हाँ जी।
ਇਹ ਖਾਲੀ ਹੈ ਜੀ। ਲਓ ਵੀ ਮਿੱਤਰੋ, ਇਹ ਵੀ ਪੌਣੀ ਨੁਕਰੀ ਹੈ, ਟਰੈਕਟਰ ਟਰੂਟਰ ਇਹਦਾ ਵੀ ਸਾਰਾ ਚਿੱਟਾ ਹੀ ਆ। ਦੇਖੋ ਧੌਣ ਧੌਣ ਬਾਡਾ ਕਿੱਡਾ। ਦੋਸਤੋ ਆਹ ਇੰਨੇ ਕੁ ਜਾਨਵਰ ਲਿਆ ਕੇ ਦਿੱਤੇ ਤੁਹਾਨੂੰ, ਜਿਹੜਾ ਵੀ ਤੁਹਾਡੇ ਪਸੰਦ ਹੋਇਆ ਦੇਖ ਸਕਦੇ ਆ ਤੁਸੀਂ ਆ ਕੇ ਸੰਪਰਕ ਕਰ ਸਕਦੇ ਆ। ਨੰਬਰ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਜੋ ਤਾਂ ਬੰਨੋ ਇਹਨੂੰ। ਲਓ ਵੀ ਮਿੱਤਰੋ, ਇਹ ਜਾਨਵਰ ਖੜੇ ਆ।